ਅੱਜ ਦਾ ਵਿਸ਼ਾ ਹੈ ਚੋਰ ਦੀ ਦਾੜ੍ਹੀ ਮੇਂ ਤਿਨਕਾ। ਇਹ ਸਾਡੇ ਸਮਾਜ ਵਿੱਚ ਇੱਕ ਆਮ ਹੀ ਕਹਾਵਤ ਆ ਕਿ ਚੋਰ ਕੀ ਦਾੜ੍ਹੀ ਮੇਂ ਤਿਨਕਾ। ਇਸ ਨੂੰ ਸਮਝਣ ਵਾਸਤੇ ਆਪਾਂ ਇੱਕ ਕਹਾਣੀ ਸੁਣਦੇ ਹਾਂ। ਇੱਕ ਵਾਰੀ ਦੀ ਗੱਲ ਹੈ ਕਿ ਕਿਸੇ ਵਪਾਰੀ ਦੀ ਰੂੰ ਚੋਰੀ ਹੋ ਗਈ। ਉਸ ਦੇ ਗੋਡਾਊਨ ਵਿੱਚੋਂ ਕੋਈ ਅੱਠ ਦਸ ਗੱਠਾਂ ਰੂੰ ਦੀਆਂ ਚੋਰੀ ਕਰਕੇ ਕੋਈ ਚੋਰ ਲੈ ਗਿਆ। ਉਸਨੇ ਬਹੁਤ ਤਲਾਸ਼ ਕੀਤੀ, ਪਰ ਕੋਈ ਵਿੜਕ ਨਾ ਲੱਗੀ। ਪੁਰਾਣੇ ਸਮਿਆਂ ਵਿੱਚ ਖੋਜੀ ਹੁੰਦੇ ਸਨ, ਉਹਨਾਂ ਨੂੰ ਬੁਲਾਇਆ ਜਾਂਦਾ ਸੀ। ਉਹ ਆਪਣਾ ਦਿਮਾਗ ਵਰਤ ਕੇ, ਆਪਣੇ ਨੁਕਤੇ ਵਰਤ ਕੇ ਲੋਕਾਂ ਨੂੰ ਇਕੱਠੇ ਕਰਕੇ ਉਹਨਾਂ ਵਿੱਚੋਂ ਚੋਰ ਲੱਭ ਦਿੰਦੇ ਸਨ। ਇਸ ਲਈ ਉਸ ਵਪਾਰੀ ਨੇ ਵੀ ਸੋਚਿਆ ਕਿ ਇੱਕ ਖੋਜੀ ਨੂੰ ਬੁਲਾਇਆ ਜਾਵੇ। ਇਸ ਕਰਕੇ ਉਸ ਵਪਾਰੀ ਨੇ ਕਿਸੇ ਦੂਰੋਂ ਨੇੜਿਓਂ ਕੋਈ ਖੋਜੀ ਦੀ ਤਲਾਸ਼ ਕਰਕੇ ਉਸ ਨੂੰ ਬੁਲਾਇਆ ਅਤੇ ਸਾਰੀ ਗੱਲਬਾਤ ਦੱਸੀ। ਪਿੰਡ ਦੇ ਸਾਰੇ ਲੋਕਾਂ ਨੂੰ ਇੱਕ ਥਾਂ 'ਤੇ ਇਕੱਠਾ ਕਰ ਲਿਆ ਗਿਆ ਅਤੇ ਇੱਕ ਲੰਮੀ ਲਾਈਨ ਬਣਾ ਲਈ ਗਈ। ਉਸ ਲਾਈਨ ਦੇ ਸਾਹਮਣੇ ਖੜ੍ਹਾ ਹੋ ਕੇ ਉਸ ਖੋਜੀ ਨੇ ਕਿਹਾ ਉਸ ਆਦਮੀ ਨੂੰ ਜਿਸ ਨੇ ਜਿਸ ਦੀ ਚੋਰੀ ਹੋਈ ਸੀ ਕਿ ਆਪਾਂ ਨੂੰ ਚੋਰ ਲੱਭ ਗਿਆ ਹੈ। ਤਾਂ ਉਸਨੇ ਕਿਹਾ ਕਿ ਜਿਸਨੇ ਇਹ ਰੂੰ ਚੋਰੀ ਕੀਤੀ ਹੈ, ਉਸ ਦੀ ਦਾੜ੍ਹੀ ਵਿੱਚ ਇੱਕ ਰੂੰ ਦਾ ਫੰਬਾ ਲੱਗਿਆ ਹੋਇਆ ਹੈ। ਇਹ ਗੱਲ ਸੁਣ ਕੇ ਬਾਕੀ ਲੋਕ ਤਾਂ ਚੁੱਪਚਾਪ ਬਿਨਾਂ ਕਿਸੇ ਕੋਈ ਹਰਕਤ ਕਰੇ ਖੜ੍ਹੇ ਰਹੇ, ਪਰ ਜਿਸ ਆਦਮੀ ਨੇ ਚੋਰੀ ਕੀਤੀ ਸੀ, ਉਸਨੇ ਝੱਟ ਦੇਣੇ ਆਪਣੀ ਦਾੜ੍ਹੀ ਉੱਤੇ ਹੱਥ ਮਾਰਿਆ ਅਤੇ ਇਸ ਤਰ੍ਹਾਂ ਕੋਸ਼ਿਸ਼ ਕਰਨ ਲੱਗਾ ਜਿਵੇਂ ਦਾੜ੍ਹੀ ਤੋਂ ਕੁਛ ਲਾਹ ਰਿਹਾ ਹੋਵੇ। ਤਾਂ ਬਸ ਫਿਰ ਕੀ ਸੀ, ਉਸ ਖੋਜੀ ਨੇ ਝੱਟ ਦੇਣੇ ਉਸ ਆਦਮੀ ਨੂੰ ਫੜ ਕੇ ਉਸ ਵਪਾਰੀ ਦੇ ਹਵਾਲੇ ਕਰ ਦਿੱਤਾ। ਤਾਂ ਇਸ ਤਰ੍ਹਾਂ ਉਸ ਤੋਂ ਰੂੰ ਬਰਾਮਦ ਕਰਵਾਈ ਗਈ। ਦੋਸਤੋ ਦੋਸਤੋ ਇਹ ਇਸੇ ਤਰ੍ਹਾਂ ਪੁਰਾਣੇ ਜ਼ਮਾਨੇ ਵਿੱਚ ਖੋਜੀ ਇਸੇ ਤਰੀਕੇ ਨਾਲ ਚੋਰ ਲੱਭਦੇ ਸਨ। ਤਾਂ ਇਹ ਗੱਲ ਉਦੋਂ ਤੋਂ ਹੀ ਬਸ ਚੱਲ ਰਹੀ ਹੈ ਕਿ ਚੋਰ ਕੀ ਦਾੜ੍ਹੀ ਮੇਂ ਤਿਨਕਾ। ਜੇਕਰ ਇਹ ਨਿੱਕੀ ਜਿਹੀ ਕਹਾਣੀ ਵਧੀਆ ਲੱਗੀ ਤੁਹਾਨੂੰ, ਤਾਂ ਵੀਡੀਓ ਨੂੰ subscribe, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਅਤੇ ਵੀਡੀਓ ਨੂੰ ਲਾਈਕ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।